ਜ਼ਿਲ੍ਹਾ ਪੁਲਿਸ ਵੱਲੋਂ ਪੰਜਾਬ ਤੇ ਹਿਮਾਚਲ ਸੀਮਾ ਢੇਰੋਵਾਲ ਤੇ ਇੰਟਰ ਸਟੇਟ ਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਦੱਸ ਦਈਏ ਕਿ ਐਸਐਸਪੀ ਗੁਲਨੀਤ ਸਿੰਘ ਖੁਰਾਣਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਮਕਾਨ ਮਾਲਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਸ ਦੇ ਵੀ ਕੋਈ ਕਿਰਾਏਦਾਰ ਜਾਂ ਫਿਰ ਪ੍ਰਵਾਸੀ ਰੱਖੇ ਹੋਣ, ਉਹ ਜਲਦ ਤੋਂ ਜਲਦ ਵੈਰੀਫਿਕੇਸ਼ਨ ਪੁਲਿਸ ਦੇ ਕੋਲ ਕਰਵਾਉਣ, ਨਹੀਂ ਤਾਂ ਪੁਲਿਸ ਦੇ ਵੱਲੋਂ ਸਖਤੀ ਕਰਦਿਆਂ ਮਕਾਨ ਮਾਲਕ ਤੇ ਉਲੰਘਣਾ ਦੇ ਤਹਿਤ ਪਰਚਾ ਦਰਜ ਕੀਤਾ ਜਾਵੇਗਾ। ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਘਟਨਾਵਾਂ ਨੂੰ ਠੱਲ੍ਹ ਪਾਉਣ ਦੇ ਲਈ ਉਹ ਵੀ ਕਿਰਾਏਦਾਰਾਂ ਦੀ ਮਕਾਨ ਮਾਲਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਇਸ ਨੂੰ ਯਕੀਨੀ ਬਣਾਉਣ ਤਾਂ ਜੋ ਵੈਰੀਫਿਕੇਸ਼ਨ ਪ੍ਰੋਸੈਸ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਸ਼ਰਾਰਤੀ ਜਿਹੜੇ ਅਨਸਰ ਆ, ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਦੇਖਦੇ ਹਾਂ ਨਾ, ਇੱਥੇ ਫੋਰਸ ਚੈੱਕ ਕਰ ਰਹੀ ਆ ਜਿਹੜੀ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਸਾਰੇ ਪਿੱਛੋਂ ਡਿੱਗੀ ਹੈ ਨਾ। ਤੇ ਵੈਸੇ ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕੰਮ ਹੁੰਦਾ ਜੋ ਅਜਿਹੇ ਕਾਰਜ ਕਰਦੇ, ਕਿਉਂਕਿ ਇੱਦਾਂ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੇ ਮਾਹੌਲ ਖਰਾਬ ਕਰ ਸਕਦਾ। ਤੇ ਆਹ ਦੇਖ ਸਕਦੇ ਤੁਸੀਂ, ਜੋ ਪੰਜਾਬ ਤੇ ਹਿਮਾਚਲ ਨੂੰ ਹੁੰਦੀਆਂ ਐਂਟਰ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜੀ ਚੈਕਿੰਗ ਕਰ ਰਹੇ ਆ, ਇਹਦੇ ਬਾਰੇ ਕੀ ਕਹਿਣਾ ਸਰ?
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਲਗਾਤਾਰ ਜ਼ਿਲ੍ਹਾ ਪੁਲਿਸ ਵੱਲੋਂ ਡੋਮੀਨੇਸ਼ਨ ਐਕਸਰਸਾਈਜ਼ਸ ਕੀਤੀਆਂ ਜਾਂਦੀਆਂ ਹੈਗੀਆਂ ਨੇ, ਜਿੱਥੇ ਆਪਾਂ ਕਾਸੋ ਕੰਡਕਟ ਕਰਦੇ ਹਾਂ। ਉਹਦੇ ਨਾਲ ਨਾਲ ਜਿਹੜਾ ਹੈਗਾ ਆਪਣੇ ਜਿਹੜੇ ਇੰਟਰ ਸਟੇਟ ਨਾਕੇ ਹੈਗੇ ਨੇ, ਪੁਆਇੰਟਸ ਹੈਗੇ ਨੇ, ਚੈਕਿੰਗ ਪੁਆਇੰਟਸ ਹੈਗੇ, ਉਹਨਾਂ ਨੂੰ ਵੀ ਡੋਮੀਨੇਟ ਕਰਦੇ ਹਾਂ। ਉਸੇ ਸੀਰੀਜ਼ ਵਿੱਚ ਅੱਜ ਆਪਰੇਸ਼ਨ ਸੀਲ ਜਿਹੜਾ ਹੈਗਾ 19ਵੇਂ ਨੰਬਰ ਦਾ ਆਪਣਾ ਕਰ ਰਹੇ ਹੈਗੇ ਆ ਔਰ ਹਿਮਾਚਲ ਦੇ ਨਾਲ ਲੱਗਦੀ ਜਿਹੜੀ ਸਰਹੱਦ ਹੈਗੀ ਹੈ, ਉੱਥੇ ਵੱਖ-ਵੱਖ ਥਾਵਾਂ ਤੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਪੁਆਇੰਟਸ ਹੈਗੇ, ਉਹਨਾਂ ਨੂੰ ਪੈਟਰੋਲਿੰਗ ਰਾਹੀਂ ਵੀ ਕਵਰ ਕੀਤਾ ਜਾ ਰਿਹਾ ਹੈਗਾ। ਕੁੱਲ 7 ਨਾਕੇ ਜਿਹੜੇ ਲਾਏ ਗਏ ਨੇ ਔਰ 2 ਐਸਪੀਜ਼ ਔਰ 7 ਡੀਐਸਪੀ, 7 ਐਸਐਚਓ ਆਪਾਂ ਜਿਹੜੇ ਹੈਗੇ ਨੇ ਮੌਕੇ ਤੇ ਲਾਏ ਹੋਏ ਨੇ ਔਰ ਲਗਾਤਾਰ ਜਿਹੜੀ ਚੈਕਿੰਗ ਜਾਰੀ ਹੈਗੀ ਹੈ। ਜਿਹੜੇ ਵੀ ਵਹੀਕਲ ਆ ਰਹੇ ਨੇ ਜਾਂ ਜਾ ਰਹੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਮਾੜੇ ਅਨਸਰ ਹੈਗੇ, ਉਹਨਾਂ ਨੂੰ ਚੈੱਕ ਕਰਨਾ ਸਾਡਾ ਜਿਹੜਾ ਹੈਗਾ ਮੇਨ ਟੀਚਾ ਹੈਗਾ। ਇਹਦੇ ਵਿੱਚ ਹਿਮਾਚਲ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਹੈਗੇ, ਉਹ ਸਾਡੇ ਨਾਲ ਲੱਗੇ ਹੋਏ ਨੇ, ਤਾਇਨਾਤ ਹੈਗੇ ਨੇ ਔਰ ਜਿਹੜਾ ਹੈਗਾ ਇਹ ਦੋਨੋਂ ਪੁਲਿਸ ਦਾ ਜੁਆਇੰਟ ਜਿਹੜੀ ਹੈਗੀ ਐਕਸਰਸਾਈਜ਼ ਹੈਗੀ ਹੈ ਔਰ ਪਹਿਲਾਂ ਵੀ ਕਾਫੀ ਸਕਸੈਸ ਸਾਨੂੰ ਇਹਨਾਂ ਨਾਕਿਆਂ ਤੇ ਮਿਲੀ ਹੈਗੀ ਹੈ। ਸਾਨੂੰ ਆਸ ਹੈਗੀ ਕਿ ਅੱਜ ਵੀ ਸਾਨੂੰ ਕਾਫੀ ਸਫਲਤਾ ਪ੍ਰਾਪਤ ਹੋਵੇਗੀ।
ਤੇ ਸਰ, ਜਿਹੜੇ ਕਿਰਾਏਦਾਰ ਰਹਿੰਦੇ ਨੇ, ਜਿਹੜੇ ਸ਼ਰਾਰਤ ਹੁੰਦੀ ਨਹੀਂ ਹੈ, ਉਹਨਾਂ ਬਾਰੇ ਕੀ ਕਰ ਰਹੇ ਹੋ?
ਬਿਲਕੁਲ, ਪਿੱਛੇ ਜਦੋਂ 15 ਅਗਸਤ ਤੋਂ ਪਹਿਲਾਂ ਆਪਾਂ ਇੱਕ ਵਾਰੀ ਸਾਰੇ ਜਿੰਨੇ ਵੀ ਪੇਇੰਗ ਗੈਸਟ ਵਗੈਰਾ ਸੀਗੇ ਜਾਂ ਟੈਨੈਂਟ ਸੀਗੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਸੀਗੀ। ਬਾਕੀ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਕੋਈ ਵੀ ਨਵਾਂ ਸਰਵੈਂਟ ਜਾਂ ਟੈਨੈਂਟ ਆਪਾਂ ਰੱਖਦੇ ਹਾਂ ਤਾਂ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣ। ਇੱਕ ਬਹੁਤ ਹੀ ਨੋਮੀਨਲ ਫੀਸ ਹੈਗੀ ਸਾਂਝ ਕੇਂਦਰ ਦੀ 10 ਰੁਪਈਏ। ਉਹਦੀ ਫੀਸ ਜਮ੍ਹਾਂ ਕਰਾਉਣ ਤੋਂ ਉਪਰੰਤ ਪੁਲਿਸ ਜਿਹੜੀ ਹੈਗੀ ਪੂਰੀ ਪ੍ਰੋਸੈਸ ਕਰਕੇ ਤੇ ਵੈਰੀਫਿਕੇਸ਼ਨ ਕਰਕੇ ਦੱਸਦੀ ਹੈ। ਕਈ ਵਾਰੀ ਹੁੰਦਾ ਹੈਗਾ ਜਿਹੜੇ ਕ੍ਰਿਮੀਨਲਸ ਹੁੰਦੇ ਨੇ, ਆਪਣਾ ਇਲਾਕਾ ਛੱਡ ਕੇ ਇੱਥੇ ਲੁਕ ਜਾਂਦੇ ਹੈਗੇ ਨੇ ਆ ਕਰਕੇ ਐਜ਼ ਅ ਸਰਵੈਂਟ ਜਾਂ ਟੈਨੈਂਟ, ਤੇ ਜ਼ਰੂਰ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ ਤਾਂ ਜੋ ਜਿਹੜਾ ਅਪਰਾਧੀ ਹੈਗਾ ਉਹ 'ਤੇ ਨਕੇਲ ਕੱਸੀ ਜਾ ਸਕੇ।
ਤੇ ਜਿਹੜੇ ਮਕਾਨ ਮਾਲਕ ਨੇ ਕਾਫੀ ਲੰਬੇ ਲੰਬੇ ਸਮੇਂ ਤੋਂ ਬੰਦੇ ਰੱਖੇ ਹੋਏ ਨੇ, ਉਹ ਨਹੀਂ ਸੂਚਨਾ ਦਿੰਦੇ, ਤੇ ਕਹਿਣ ਦੇ ਬਾਵਜੂਦ।
ਜੇਕਰ ਨਹੀਂ ਦਿੰਦੇ ਹੈਗੇ ਨੇ ਤੇ ਫਿਰ ਜਿਹੜੇ ਡੀਸੀ ਸਾਹਿਬ ਦੇ ਆਰਡਰ ਹੈਗੇ ਨੇ, 188 ਦਾ ਪਰਚਾ ਉਹਨਾਂ ਦੇ ਖਿਲਾਫ ਹੋ ਸਕਦਾ ਹੈਗਾ। 144 ਦੇ ਆਰਡਰ ਡੀਸੀ ਸਾਹਿਬ ਵੱਲੋਂ ਕੀਤੇ ਗਏ ਨੇ ਤੇ ਵਾਸਤੇ ਆਲਰੇਡੀ, ਔਰ ਇਹ ਮੈਂਡੇਟਰੀ ਹੈਗਾ ਕਿ ਕੋਈ ਵੀ ਆਪਾਂ ਸਰਵੈਂਟ ਜਾਂ ਟੈਨੈਂਟ ਰੱਖਦੇ ਹਾਂ ਤਾਂ ਉਹਦੀ ਵੈਰੀਫਿਕੇਸ਼ਨ ਕਰਾਈ ਜਾਵੇ।